ਇਹ ਹੈ ਜੀ ਸਾਡਾ chalai da sag। ਇਹ ਜਿਹੜੀ ਚਲਾਈ ਹੈ, ਇਹ ਵੱਡੇ ਪੱਤੇ ਦੀ ਚਲਾਈ ਹੈਗੀ। ਤੇ ਇਹ ਜਿਹੜੀ ਸਾਡੀ ਚਲਾਈ ਹੈ, ਇਹ ਛੋਟੇ ਪੱਤੇ ਦੀ ਚਲਾਈ ਹੈ। ਇਹਦਾ ਅਸੀਂ ਸਾਗ ਬਣਾਵਾਂਗੇ ਚਲਾਈ ਦਾ। ਵਿੱਚ ਇੱਕ ਗੁੱਟੀ ਪਾਲਕ ਦੀ ਪਾਵਾਂਗੇ। ਇਹ ਅਸੀਂ ਸਾਡੇ ਕਿਚਨ ਗਾਰਡਨ ਦੇ ਵਿੱਚੋਂ ਤੋੜ ਕੇ ਲਿਆਏ ਅੱਜ ਚਲਾਈ। ਇਹਨੂੰ ਅਸੀਂ ਡੁੰਗ ਕੇ, ਸਮਾਰ ਕੇ, ਧੋ ਕੇ, ਚੀਰ ਕੇ ਫਿਰ ਇਹਦਾ ਅਸੀਂ ਸਾਗ ਬਣਾਵਾਂਗੇ। ਇਹ ਦੇਖੋ, ਛੋਟੇ ਪੱਤੇ ਦੀ ਚਲਾਈ ਹੈ। ਇਹ ਸਾਡਾ chalai da sag ਹੈ ਜੀ। ਅਸੀਂ ਇਹ ਡੁੰਗ ਕੇ, ਸਮਾਰ ਕੇ ਧੋ ਲਿਆ ਇਹਨੂੰ ਤੇ ਹੁਣ ਅਸੀਂ ਇਹਨੂੰ ਚੀਰ ਕੇ ਤੇ ਫਿਰ ਕੁੱਕਰ ਦੇ ਵਿੱਚ ਪਾ ਕੇ ਬਣਾਵਾਂਗੇ। ਇਸ ਤਰ੍ਹਾਂ ਅਸੀਂ ਦਾਤ ਨਾਲ ਨਾ ਇਹਨੂੰ ਚੀਰ ਲੈਂਦੇ ਹੁੰਦੇ ਹਾਂ।
ਕਮੈਂਟ ਕਰਕੇ ਦੱਸਿਓ ਕਿੰਨੀ ਕੁ ਨੂੰ ਗਰਮੀ ਦੇ ਵਿੱਚ ਜਿਹੜਾ ਸਾਗ ਬਣਦਾ ਵੀ ਬਣਾਉਣਾ ਆਉਂਦਾ ਹੈਗਾ ਜਾਂ ਖਾਧਾ ਹੋਵੇ ਕਿਸੇ ਨੇ ਗਰਮੀ 'ਚ ਸਾਗ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹ ਦੋ ਤਿੰਨ ਕਿਸਮ ਦੀ ਚਲਾਈ ਹੈ ਸਾਡੀ। ਵੱਡੇ ਪੱਤੇ ਵਾਲੀ ਚਲਾਈ ਆ ਦੇਖੋ, ਤੇ ਛੋਟੇ ਪੱਤੇ ਵਾਲੀ ਚਲਾਈ ਹੈ, ਤੇ ਨਾਲ ਇਹਦੇ ਵਿੱਚ ਅਸੀਂ ਪਾਲਕ ਹੈਗਾ। ਤੇ ਹੁਣ ਅਸੀਂ ਇਹਨੂੰ ਚੀਰ ਕੇ ਤੇ ਫਿਰ ਕੁੱਕਰ ਦੇ ਵਿੱਚ ਪਾਵਾਂਗੇ।
ਇਹ ਭਾਈ ਸਾਡਾ ਦਾਤ ਆ, ਜਿਹਦੇ ਨਾਲ ਸਾਗ ਨੂੰ ਕੱਟਿਆ ਜਾ ਰਿਹਾ।
ਇਹ ਸਾਡਾ 20 ਸਾਲ ਪੁਰਾਣਾ ਦਾਤ ਹੈਗਾ। ਇਸੇ ਨਾਲ ਹੀ ਅਸੀਂ ਸਾਗ ਕੱਟਦੇ ਹਾਂ, ਸਰ੍ਹੋਂ ਦਾ ਸਾਗ ਵੀ ਇਹਦੇ ਨਾਲ ਕੱਟਦੇ ਹਾਂ।
ਠੀਕ ਹੈ ਜੀ, ਓਕੇ।
ਇਹਨੂੰ ਸਾਰੇ ਨੂੰ ਕੁੱਕਰ ਦੇ ਵਿੱਚ ਪਾ ਲਾਂਗੇ। ਸਾਰਾ ਸਾਗ ਅਸੀਂ ਚੀਰ ਲਿਆ ਹੈਗਾ। ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਦਾਲ ਵੀ ਪਾਵਾਂਗੇ, ਮਸਰੀ ਦੀ ਦਾਲ ਪਾਵਾਂਗੇ ਥੋੜ੍ਹੀ ਜਿਹੀ ਇਹਦੇ ਵਿੱਚ, ਤੇ ਅਸੀਂ ਇੱਕ ਅੱਧੀ ਕੁ ਕੌਲੀ ਬਸ ਪਾਣੀ ਦੀ ਪਾਵਾਂਗੇ ਇਹਦੇ ਵਿੱਚ। ਇਹ ਅਸੀਂ ਕੁੱਕਰ ਦੇ ਵਿੱਚ ਸਾਰਾ ਸਾਗ ਪਾ ਲਿਆ ਹੈਗਾ ਤੇ ਹੁਣ ਇਹਦੇ ਵਿੱਚ ਅਸੀਂ ਇਹ ਥੋੜ੍ਹੀ ਜਿਹੀ ਨਾ ਅੱਧੀ ਕੁ ਕੌਲੀ ਮਸਰੀ ਦੀ ਦਾਲ ਬਸ, ਤੇ ਇੰਨਾ ਕੁ ਪਾਣੀ ਪਾਉਣਾ ਇਹਦੇ ਵਿੱਚ। ਇਹ ਮੈਂ ਮਸਰੀ ਦੀ ਦਾਲ ਥੋੜ੍ਹੀ ਦੇਰ ਪਹਿਲਾਂ ਭਿਉਂਤੀ ਸੀਗੀ ਤੇ ਫੁੱਲ ਚੁੱਕੀ ਹੈ ਇਹ, ਤੇ ਇਹਦੇ ਨਾਲ ਸਾਗ ਹੈ ਜਿਹੜਾ ਉਹ ਸਾਡਾ ਕਰਾਰਾ ਬਣ ਜਾਂਦਾ।
ਤੇ ਅਸੀਂ ਇਹਨੂੰ ਹੁਣ ਤਿੰਨ ਚਾਰ ਵਿਸਲਾਂ ਲਵਾਵਾਂਗੇ, ਵਿੱਚ ਨਮਕ ਪਾ ਕੇ ਤੇ ਲਸਣ ਪਾ ਕੇ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਨਮਕ ਪਾਵਾਂਗੇ ਤੇ ਫਿਰ ਕੁੱਕਰ ਅਸੀਂ ਬੰਦ ਕਰ ਦਿਆਂਗੇ ਢੱਕਣ। ਇਹ ਜੀ ਸਾਡਾ ਸਾਗ ਹੈ। ਹੁਣ ਕੁੱਕਰ ਦਾ ਢੱਕਣ ਖੋਲ੍ਹ ਲਿਆ। ਇਹਦੇ ਵਿੱਚ ਹੁਣ ਅਸੀਂ ਲਾਲ ਮਿਰਚ ਪਾਵਾਂਗੇ। ਨਮਕ ਪਹਿਲਾਂ ਪਾਤਾ ਸੀਗਾ। ਤੇ ਹੁਣ ਅਸੀਂ ਇਹਨੂੰ ਬੇਸਣ ਪਾ ਕੇ ਨਾ ਘੋਟਣੇ ਦੇ ਨਾਲ ਘੋਟ ਲਾਂਗੇ। ਇਸ ਤਰ੍ਹਾਂ ਅਸੀਂ ਬੇਸਣ ਪਾ ਕੇ ਨਾ ਸਾਗ ਨੂੰ ਘੋਟ ਲਾਂਗੇ ਚੰਗੀ ਤਰ੍ਹਾਂ। ਸਾਡਾ ਸਾਗ ਬਣ ਕੇ ਹੁਣ ਰੈਡੀ ਹੈ। ਇੱਧਰ ਨਾਲ ਦੀ ਨਾਲ ਹੀ ਅਸੀਂ ਸਾਗ ਵਾਸਤੇ ਅਸੀਂ ਤੜਕਾ ਭੁੰਨ ਰੱਖਿਆ। ਪਿਆਜ਼ ਤੇ ਅਦਰਕ ਤੇ ਹਰੀਆਂ ਮਿਰਚਾਂ ਪਾ ਕੇ ਸਾਗ ਨੂੰ ਲਾਵਾਂਗੇ ਤੜਕਾ। ਲਓ ਜੀ, ਸਾਡਾ ਸਾਗ ਹੁਣ ਰੈਡੀ ਹੈ ਬਣ ਕੇ। ਲਓ ਜੀ, ਸਾਡਾ ਸਾਗ ਬਣ ਕੇ ਰੈਡੀ ਹੈ ਖਾਣ ਵਾਸਤੇ। ਇਹ ਸਾਡਾ ਸਾਗ ਬਣ ਕੇ ਰੈਡੀ ਹੈ ਜੀ।